ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਜ਼ਰਾਈਲ ਨੇ ਸੀਰੀਆ ਤੇ ਕੀਤਾ ਸਭ ਤੋਂ ਵੱਡਾ ਹਮਲਾ। ਇਜ਼ਰਾਈਲ ਨੇ ਬੁੱਧਵਾਰ ਨੂੰ ਸੀਰੀਆ ਦੀ ਰਾਜਧਾਨੀ ਦਮਿਸ਼ਕ ਤੇ ਭਾਰੀ ਹਵਾਈ ਹਮਲੇ ਕੀਤੇ। ਇਸ ਇਹ ਹਮਲੇ ਸੀਰੀਆ ਦੇ ਰਾਸ਼ਟਰਪਤੀ ਮਹਿਲ ਦੇ ਨੇੜੇ ਅਤੇ ਫੌਜੀ ਹੈੱਡਕੁਆਰਟਰ ਦੇ ਮੁੱਖ ਦਰਵਾਜ਼ੇ ਤੇ ਹੋਏ। ਇਜ਼ਰਾਈਲ ਦੀ ਫੌਜ ਨੇ ਪੁਸ਼ਟੀ ਕੀਤੀ ਕਿ ਹਮਲੇ ਵਿੱਚ ਰੱਖਿਆ ਮੰਤਰਾਲੇ, ਫੌਜੀ ਕਮਾਂਡ ਸੈਂਟਰ ਅਤੇ ਰਾਸ਼ਟਰਪਤੀ ਭਵਨ ਨੇੜੇ ਇਲਾਕੇ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਸੀਰੀਆਈ ਸਰੋਤ ਮੁਤਾਬਕ ਹਮਲੇ ਵਿੱਚ ਪੰਜ ਸੀਰੀਆਈ ਸੁਰੱਖਿਆ ਕਰਮੀ ਮਾਰੇ ਗਏ। ਕੁਝ ਹੋਰ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਰਿਪੋਰਟ ਹੈ। ਇਜ਼ਰਾਈਲ ਨੇ ਇਹ ਕਾਰਵਾਈ ਦੱਖਣੀ ਸੀਰੀਆ ਦੇ ਡਰੂਜ਼ ਭਾਈਚਾਰੇ ਦੀ ਰੱਖਿਆ ਕਰਨ ਦੇ ਨਾਂ ਤੇ ਕੀਤੀ। ਇਜ਼ਰਾਈਲੀ ਚੀਫ ਆਫ ਸਟਾਫ ਨੇ ਐਲਾਨ ਕੀਤਾ ਕਿ ਅਸੀਂ ਦੱਖਣੀ ਸੀਰੀਆ ਨੂੰ ਅੱਤਵਾਦ ਦਾ ਗੜ੍ਹ ਨਹੀਂ ਬਣਨ ਦੇਵਾਂਗੇ। ਇਜ਼ਰਾਈਲ ਨੇ ਸੀਰੀਆਈ ਸਰਕਾਰ ਉੱਤੇ ਡਰੂਜ਼ ਨਸਲੀ ਅਲਪਸੰਖਿਅਕਾਂ ਦੀ ਰੱਖਿਆ 'ਤੇ ਅਸਫਲ ਰਹਿਣ ਅਤੇ ਉਲਟੇ ਹਮਲਿਆਂ ਵਿੱਚ ਸ਼ਾਮਲ ਹੋਣ ਦਾ ਦੋਸ਼ ਲਗਾਇਆ ਹੈ। ਹਮਲੇ ਤੋਂ ਬਾਅਦ ਇਜ਼ਰਾਈਲ ਨੇ ਸਾਵਧਾਨ ਕੀਤਾ ਕਿ ਉਹ ਇੰਨੇ ਨੇੜੇ ਇਲਾਕਿਆਂ 'ਚ ਡਰੂਜ਼ ਨਾਗਰਿਕਾਂ ਦੇ ਤੇ ਹੋਣ ਵਾਲੇ ਹਮਲੇ ਨਹੀਂ ਬਰਦਾਸ਼ਤ ਕਰੇਗਾ। ਦਮਿਸ਼ਕ 'ਚ ਹਮਲਿਆਂ ਕਾਰਨ ਲੋਕ ਡਰ ਦੇ ਮਾਹੌਲ 'ਚ ਘਰਾਂ 'ਚ ਬੰਦ ਹਨ ਅਤੇ ਕਿਸੇ ਵੀ ਵੱਡੇ ਧਮਾਕਿਆਂ ਜਾਂ ਫਾਇਰਿੰਗ ਦੀਆਂ ਆਵਾਜ਼ਾਂ ਦੀ ਪੁਸ਼ਟੀ ਹੋਈ ਹੈ। ਹਾਲ ਹੀ ਦਿਨਾਂ ਹਾਲ ਦੇ ਦਿਨਾਂ 'ਚ ਦੱਖਣੀ ਸੀਰੀਆ ਦੇ ਸਵਾਈਦਾ ਇਲਾਕੇ 'ਚ ਡਰੂਜ਼ ਲੜਾਕੂਆਂ, ਸਰਕਾਰੀ ਸੁਰੱਖਿਆ ਬਲਾਂ ਅਤੇ ਬੇਦੂਇਨ ਕਬੀਲਿਆਂ ਵਿਚਕਾਰ ਹਿੰਸਕ ਝੜਪਾਂ ਹੋ ਰਹੀਆਂ ਹਨ। ਹਫ਼ਤੇ ਦੇ ਦੌਰਾਨ ਇਨ੍ਹਾਂ ਝੜਪਾਂ ਵਿੱਚ ਇੱਕ ਸੌ ਉਣੱਤਰ ਤੋਂ ਤਿੰਨ ਸੌ ਤੱਕ ਦੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।